ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਕਰਨ ਲੱਗੇ ਹਾਂ ਆਪਣੀ ebike ਦੀਆਂ ਬੈਟਰੀਆਂ ਚੇਂਜ। ਖੋਲ੍ਹਿਆ ਪਿਆ ਸਾਰਾ ਕੁਛ ਇਹਦਾ। ਬੈਟਰੀਆਂ ਆਪਾਂ ਕੱਢ ਕੇ ਇਹਦੀਆਂ ਦੇ ਜਾਂਦੀਆਂ, ਸਾਰਾ ਸਮਾਨ ਇਹਦਾ ਇੱਕ ਚੇਂਜ ਕਰਨਾ ਸੀ ਇਹਦਾ, ਇਹ ਟੁੱਟ ਗਿਆ ਸੀ ਤੇ ਬੈਟਰੀਆਂ ਆਪਾਂ ਲੈ ਆਏ ਹਾਂ ਜਾ ਕੇ। ਇਹ ਆਈਆਂ ਜੀ ਨਵੀਆਂ ਗ੍ਰੇਫਾਈਨ, ਫਾਈਨ ਵੀ ਕਹਿੰਦੇ ਆ, ਗ੍ਰੇਫੀਨ ਆ ਵੈਸੇ ਤਾਂ। ਪਹਿਲਾਂ 28 ਵਾਲੀਆਂ ਸੀ, ਹੁਣ ਆਪਾਂ 33 ਵਾਲੀਆਂ ਰੱਖਣ ਲੱਗੇ ਹਾਂ। ਦੇਖਦੇ ਹਾਂ ਅੱਜ ਕੀ ਪਰਫਾਰਮੈਂਸ ਆਊਗੀ ਇਹਦੀ, ਕਿੰਨਾ ਕੁ ਫਰਕ ਆ। ਵੀਡੀਓ ਨਾਲ ਬਣੇ ਰਹੋ। ਜੇ ਰੱਖ ਰੁੱਖ ਕੇ ਸਾਰੀਆਂ ਫਿਰ ਦਿਖਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਬੈਟਰੀਆਂ ਆਪਾਂ ਕੱਢ ਲਈਆਂ ਬਾਹਰ। ਗੱਡੀ ਦਾ ਵੀ ਹੋਇਆ ਪਿਆ ਬੁਰਾ ਹਾਲ। ਇਹ ਆ ਗਈਆਂ ਆਪਣੀਆਂ ਪੰਜ ਬੈਟਰੀਆਂ। ਇੱਕ ਆਪਾਂ ਇਹ ਮੰਗਾਇਆ ਦਾ ਲੌਕ ਔਨ ਆਫ ਵਾਲਾ ਤੇ ਦੂਸਰਾ ਹੋ ਗਿਆ ਜੀ ਇਹਦਾ ਐਕਸੀਲੇਟਰ ਵੀ ਕਹਿ ਸਕਦੇ ਹਾਂ ਇਹਨੂੰ ਆਪਾਂ, ਜੋ ਵੀ ਗੇਅਰ ਹੋ ਗਿਆ ਇਹਦੇ 'ਚ। ਇਹ ਆਪਣਾ ਖਰਾਬ ਹੋ ਚੁੱਕਿਆ ਬਿਲਕੁਲ, ਡਿੱਗ ਪਈ ਸੀ ਇੱਕ ਦਿਨ, ਡਿੱਗਣ ਦੇ ਨਾਲ ਟੁੱਟ ਗਿਆ। ਬਣੇ ਰਹੋ ਵੀਡੀਓ ਨਾਲ। ਇੱਕ ਵਾਰ ਤਾਂ ਹਾਲਤ ਦੇਖੀ ਨਹੀਂ ਜਾ ਰਹੀ ਇਹਦੀ। ਉਹ ਪਹਿਲਾਂ ਵਾਲੀਆਂ ਬੈਟਰੀਆਂ ਆਪਣੀਆਂ ਬਿਲਕੁਲ ਫੁੱਲ ਗਈਆਂ ਸੀ, ਅੱਜ ਕੱਢ ਕੇ ਫਿਰ ਪਤਾ ਲੱਗਿਆ। ਤੇ ਸਾਰਾ ਅੰਗ ਪੋਟਾ ਇਹਦਾ, ਆਹ ਸੀਟ ਪਈ ਆ ਅਲੱਗ, MCB ਨਾਲ ਹੁੰਦਾ ਇਹਦੇ। ਦੇਖੋ ਹਾਲਤ ਇੱਕ ਵਾਰੀ। ਬਣੇ ਰਹੋ ਵੀਡੀਓ ਨਾਲ। ਫਿੱਟ ਕਰਕੇ ਫਿਰ ਆਪਾਂ ਉਸ ਤੋਂ ਬਾਅਦ ਦੇਖਾਂਗੇ ਵਿੱਚ ਦੀ। ਹਾਂਜੀ, ਬੈਟਰੀਆਂ ਰੱਖਤੀਆਂ ਆਪਾਂ, ਜਿਵੇਂ ਸੀਰੀਜ਼ ਵਾਈਜ਼ ਰੱਖਦੇ ਆ ਇਹਨਾਂ ਨੂੰ, ਪਲੱਸ ਮਾਈਨਸ ਪਲੱਸ ਮਾਈਨਸ, ਤੁਹਾਨੂੰ ਪਤਾ ਹੀ ਹੈ ਇਹ ਸੀਰੀਜ਼ ਕਨੈਕਸ਼ਨ ਹੁੰਦਾ ਇਹ। ਜੇ ਪਲੱਸ ਪਲੱਸ ਮਾਈਨਸ ਮਾਈਨਸ ਹੋਵੇ, ਉਹਨੂੰ ਪੈਰਲਲ ਕਨੈਕਸ਼ਨ ਕਹਿ ਦਿੰਦੇ ਆ। ਹੁਣ ਇਧਰਲੇ ਪਾਸੇ ਆ ਕੇ ਨਿਕਲ ਗਿਆ ਪਲੱਸ, ਉਧਰ ਬਿਲਕੁਲ ਥੱਲੇ ਜਾ ਕੇ ਉਧਰ ਹੈਗੀ ਆ ਪੰਜਵੀਂ ਬੈਟਰੀ, ਸਾਹਮਣੇ ਤੁਹਾਨੂੰ ਦਿਖਦਾ ਹੁਣ ਇੱਥੇ, ਹਾਂ ਹੁਣ ਦਿਖਿਆ, ਉਹ ਬਿਲਕੁਲ ਲਾਸਟ ਤੇ ਉੱਥੇ ਆ ਗਿਆ ਜੀ ਮਾਈਨਸ। ਉਸ ਤੋਂ ਬਾਅਦ ਇਹ ਪਲੱਸ ਮਾਈਨਸ ਆ ਸੀਰੀਜ਼, ਜਿਵੇਂ ਇਸ ਤਰ੍ਹਾਂ ਦੇਖ ਲਓ ਤੁਸੀਂ। ਇਹ ਲਾ ਦੇਣੀ ਆਪਾਂ ਹੁਣ। ਆਪਾਂ ਇਹਦੀ ਸੈਟਿੰਗ ਫੁਟਿੰਗ ਕਰਤੀ ਆ। ਇਧਰੋਂ ਦੋਨੋਂ ਕਨੈਕਸ਼ਨ MCB ਨਾਲ ਜੁੜ ਗਏ ਆ। ਹੁਣ ਨਟ ਰਹਿ ਗਏ ਸੀ ਆਪਣਾ ਡਿੱਗੀ ਵਾਲੇ, ਇਹ ਕੱਸੀ ਜਾਂਦੇ ਆ।
ਹਾਂਜੀ, ਐਕਸੀਲੇਟਰ ਵੀ ਇਹਦਾ ਲੱਗ ਗਿਆ। ਥੋੜ੍ਹੀ ਜਿਹੀ ਕੱਟ ਵੱਢ ਕਰਨੀ ਪਈ ਇੱਥੇ ਤਾਰਾਂ ਤੂਰਾਂ ਦੀ। ਤੇ ਬੈਟਰੀਆਂ ਵੀ ਹੋ ਗਈਆਂ, ਹੁਣ ਆਪਣਾ ਰਹਿ ਗਿਆ ਇਕੱਲਾ ਲੌਕ। ਇਹਨੂੰ ਆਪਾਂ ਖੋਲ੍ਹ ਲਿਆ। ਇਹ ਲਿਆਂਦਾ ਹੋਇਆ ਇਹਦਾ ਨਵਾਂ। ਬਹੁਤ ਸੋਹਣੀ ਲੁੱਕ ਆ ਫਰੰਟ ਤੋਂ। ਬਾਕੀ ਫਿੱਟ ਆ ਜੇ ਤਾਂ ਵਧੀਆ ਗੱਲ ਆ। ਬਣੇ ਰਹੋ ਵੀਡੀਓ ਨਾਲ। ਫਿੱਟ ਫੁੱਟ ਕਰਕੇ ਫਿਰ ਇਹਨੂੰ ਦੁਬਾਰੇ ਤੁਹਾਨੂੰ ਲੁੱਕ ਦਿਖਾਉਣੇ ਆ, ਉਹ ਸਾਰਾ ਕੁਛ ਇਹਦਾ ਖੋਲ੍ਹ ਰੱਖਿਆ। ਲਓ ਜੀ, ਇੱਕ ਵਾਰ ਰੈਡੀ ਹੈ। ਬੈਟਰੀਆਂ ਹੋ ਗਈਆਂ ਨਿਊ ਤੇ ਇਹ ਵੀ ਨਿਊ ਹੋ ਗਿਆ। ਲਓ ਜੀ, ਓਕੇ ਆ। ਰਿਵਰਸ ਚੱਲ ਰਿਹਾ, ਅੱਗੇ ਚੱਲ ਰਹੀ ਹੈ। ਲਓ ਜੀ, ਸਕੂਟਰੀ ਆਪਣੀ ਹੁਣ ਇੱਕ ਵਾਰ ਰੈਡੀ ਆ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ।